ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਭਾਈ ਬੂਟਾ ਸਿੰਘ ਜੀ ਜੋ ਕਿ ਪਿਛਲੇ ਦਿਨੀ ਸਤਿਗੁਰਾਂ ਦੇ ਬਖਸ਼ੇ ਹੋਏ ਮਨੁੱਖਾ ਜੀਵਨ ਤੇ ਸਵਾਸਾਂ ਰੂਪੀ ਪੂੰਝ ਨੂੰ ਭੋਗਦੇ ਹੋਏ ਇਸ ਲੋਕ ਤੋਂ ਪਰਲੋਕ ਗਮਨ ਕਰਕੇ ਸਨ। ਸਮੂਹ ਪਰਿਵਾਰ ਦੇ ਰੂਹ ਦੇ ਭਲੇ ਵਾਸਤੇ ਦਰਗਾਹੀ ਇਲਾਹੀ ਬਾਣੀ ਦੇ ਸਹਿਜ ਪਾਠ ਪ੍ਰਕਾਸ਼ ਕਰਵਾਏ ਸਨ, ਜਿਨ੍ਹਾਂ ਦੇ ਭੋਗ ਅੰਮ੍ਰਿਤ ਵੇਲੇ ਪਾਏ ਗਏ ਸਨ। ਸੋ ਅੱਜ ਗਿਆਨੀ ਬੂਟਾ ਸਿੰਘ ਜੀ ਉਹਨਾਂ ਦੀ ਅੰਤਿਮ ਅਰਦਾਸ ਬੇਨਤੀ ਗੁਰਦੁਆਰਾ ਸਿੰਘ ਸਭਾ ਵਿਖੇ ਠੀਕ ਇੱਕ ਵਜੇ ਹੋਵੇਗੀ। ਬੇਨਤੀ ਹੈ ਭਾਈ ਆਪ ਸਮੂਹ ਨਗਰ ਦੀਆਂ ਸੰਗਤਾਂ ਨੂੰ ਕਿ ਸਮੂਹ ਸੰਗਤਾਂ ਉਹਨਾਂ ਦੀ ਅੰਤਿਮ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਸ਼ਬਦ ਕੀਰਤਨ ਸ਼ੁਰੂ ਹੋਣ ਜਾ ਰਹੇ ਨੇ। ਜਿਨ੍ਹਾਂ ਸੰਗਤਾਂ ਨੇ ਪ੍ਰਸ਼ਾਦਾ ਚਾਹ ਪਾਣੀ ਛਕ ਲਿਆ ਹੈ, ਸੰਗਤਾਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ, ਅਵਰ ਕਾਜ ਤੇਰੇ ਕਿਤੈ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਏ ਸਰੀਰਾ ਮੇਰਿਆ ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ। ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਏ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਕਹਿ ਨਾਨਕ ਇਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਤੇਰੋ ਹੋਵਣਾ।
ਰੇ ਮਨਾ ਗਾਏ ਲੈ, ਜੋ ਤੇਰੇ ਸੰਗੀ ਹੋਵਣਾ। ਹਰ ਜਸ ਰੇ ਮਨਾ ਗਾਏ ਲੈ, ਜੋ ਤੇਰੇ ਸੰਗੀ ਹੋਵਨਾ। ਹਰ ਜਸ ਰੇ ਮਨਾ ਗਾਈ ਲੈ, ਜੋ ਤੇਰੋ ਸੰਗੀ ਹੋਵਨਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਨਾ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ।
ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਨਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਨਾ। ਹਰ ਜਸ ਰੇ ਮਨਾ ਗਾਈ ਲੈ, ਸੰਗੀ ਤੇਰੋ ਹੋਵਨਾ। ਹਰ ਜਸ ਰੇ
ਮਨਾ
ਗਾਈ ਲੈ, ਜੋ ਸੰਗੀ ਤੇਰੋ ਹੋਵਨਾ।
ਜੋ ਸੰਗੀ ਤੇਰੋ ਹੋਵਣਾ, ਜੋ ਸੰਗੀ ਤੇਰੋ ਹੋਵਣਾ।
ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ।
ਜੋ ਸੰਗੀ ਤੇਰੋ ਹੋਵਣਾ, ਜੋ ਸੰਗੀ ਤੇਰੋ ਹੋਵਣਾ।
ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ, ਜੋ ਸੰਗੀ ਤੇਰੋ ਹੋਵਨਾ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ।
ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ।
ਜੋ ਸੰਗੀ ਜੀ ਤੇਰੋ ਹੋਵਣਾ, ਜੋ ਸੰਗੀ ਜੀ ਤੇਰੋ ਹੋਵਣਾ।
ਜੋ ਸੰਗੀ ਤੇਰੋ ਹੋਵਣਾ, ਜੋ ਸੰਗੀ ਤੇਰੋ ਹੋਵਣਾ, ਜੋ ਸੰਗੀ ਤੇਰੋ ਹੋਵਣਾ, ਜੋ ਸੰਗੀ ਤੇਰੋ ਹੋਵਣਾ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਤੇਰੋ ਹੋਵਣਾ।
ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ। ਹਰ ਜਸ ਰੇ ਮਨਾ ਗਾਈ ਲੈ, ਜੋ ਸੰਗੀ ਤੇਰੋ ਹੋਵਣਾ।
ਸੋ ਗੁਰਸੰਗਤ ਜੀ, ਆਪ ਸਾਰੀਆਂ ਹੀ ਸੰਗਤਾਂ ਗਿਆਨੀ ਭਾਈ ਬੂਟਾ ਸਿੰਘ ਜੀ, ਉਹਨਾਂ ਦੀ ਅੰਤਿਮ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਏ ਹੋ ਰਹੇ ਹੋ। ਸੋ ਆਓ ਸਾਰੀਆਂ ਸੰਗਤਾਂ, ਜਿਤਨਾ ਕੁ ਸਮਾਂ ਆਪਾਂ ਨੂੰ ਅੰਤਿਮ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਮਿਲਿਆ, ਜਿੱਥੇ ਆਪਾਂ ਰੂਹ ਦੇ ਭਲੇ ਵਾਸਤੇ ਅਰਦਾਸ ਬੇਨਤੀ ਕਰਨੀ ਹੈ, ਉੱਥੇ ਹੀ ਆਪਾਂ ਆਪਣਾ ਵੀ ਜੀਵਨ ਸਫਲਾ ਕਰੀਏ। ਮੌਤ ਇੱਕ ਅਟਲ ਸਚਾਈ ਹੈ। ਇਹ ਮੌਤ ਜਿਹੜੀ ਹੈ ਹਰੇਕ ਤੇ ਹੀ ਲਾਗੂ ਆ। ਮਰਨ ਲਿਖਾਏ ਮੰਡਲ ਮੈਂ ਆਏ। ਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਮੌਤ ਦਾ ਜ਼ਿਕਰ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਜਿਹੜੀ ਵੀ ਵਸਤੂ, ਪਦਾਰਥ, ਸਰੀਰ, ਜੂਨੀ ਪੈਦਾ ਹੋ ਗਈ, ਉਹਨੇ ਇੱਕ ਦਿਨ ਬਿਨਸਣਾ, ਮਿਆਦ ਖਤਮ ਹੋ ਜਾਣੀ। ਪਰ ਮਨੁੱਖ ਨੂੰ ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਸੰਤ ਜਨ, ਭਗਤ ਜਨ, ਗੁਰੂ ਸਾਹਿਬਾਨ ਆਵਾਜ਼ਾਂ ਦਿੰਦੇ ਆ ਕਿ ਭਾਈ ਨਾਮ ਜਪ ਲੈ, ਕਿਉਂਕਿ ਇਹ ਨਾਮ ਜਪਿਆ ਕੀਤੀ ਹੋਈ ਸੰਗਤ ਇਹ ਤੇਰੇ ਨਾਲ ਜਾਣੀ ਹੈ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਇਹ ਸੰਗੀ ਹੈ ਮਹਾਰਾਜ ਕਹਿੰਦੇ, ਜਿਹੜਾ ਤੂੰ ਪਰਮਾਤਮਾ ਦਾ ਨਾਮ ਜਪਦਾ ਨਾ, ਇਹ ਇੱਕ ਦਿਨ ਸੰਗੀ ਹੋਣਾ ਸਾਡਾ। ਸੰਗੀ ਕਿਹਨਾਂ ਦਾ ਹੁੰਦਾ? ਜਿਨ੍ਹਾਂ ਨੇ ਕਮਾਇਆ। ਜਿਨ੍ਹਾਂ ਨੇ ਕਮਾਇਆ ਹੀ ਨਹੀਂ, ਉਹਨਾਂ ਨੂੰ ਕਿਆ ਪਤਾ ਵੀ ਨਾਮ ਸੰਗੀ ਕਿਵੇਂ ਹੁੰਦਾ। ਇੱਕ ਅਗਿਆਨ ਹੈ ਤੇ ਇੱਕ ਗਿਆਨ ਆ। ਜਿਨ੍ਹਾਂ ਨੇ ਗਿਆਨ ਕਮਾ ਲਿਆ ਉਹਨਾਂ ਦਾ ਜੀਵਨ ਚੰਗਾ, ਜਿਨ੍ਹਾਂ ਨੇ ਅਗਿਆਨ ਕਮਾ ਲਿਆ ਉਹ ਗੁਰੂ ਕੋਲ ਬੈਠੇ ਵੀ ਦੂਰ ਆ। ਕਹਿਣ ਦਾ ਭਾਵ, ਜਦੋਂ ਸਾਨੂੰ ਬਾਣੀ ਦਾ ਗਿਆਨ ਹੋ ਜਾਂਦਾ, ਬਾਣੀ ਦੀ ਸੋਝੀ ਆ ਜਾਂਦੀ ਹੈ, ਤੇ ਫਿਰ ਸਾਡਾ ਜੀਵਨ ਸਫਲਾ ਹੋਣਾ ਹੀ ਹੋਣਾ। ਸਾਡਾ ਸੰਗੀ ਪਰਮੇਸ਼ਰ ਨੇ ਹੋਣਾ ਹੀ ਹੋਣਾ, ਚਾਹੇ ਅਸੀਂ ਲੋਕ ਦੇ ਵਿੱਚ ਰਹਿ ਰਹੇ ਹਾਂ, ਕਿਉਂਕਿ ਲੋਕ ਦੇ ਵਿੱਚ ਵੀ ਜਿਹਨੂੰ ਬਾਣੀ ਦੀ ਸੋਝੀ ਆ ਗਈ, ਮਹਾਰਾਜ ਕਹਿੰਦੇ ਇਹਾਂ ਖਾਟ ਚੱਲੋ ਹਰ ਲਾਹਾ ਆਗੈ ਵਸਣ ਸੁਖ।
ਉਹ ਸਰੀਰ ਇੱਥੇ ਵੀ ਸੁਖੀ ਆ ਜਿਹੜੇ ਨਿਤਨੇਮ ਕਰਦੇ ਆ, ਜਿਹੜੇ ਬਾਣੀ ਨੂੰ ਪੜ੍ਹਦੇ ਆ, ਜਿਹੜੇ ਗੁਰੂ ਨੂੰ ਯਾਦ ਕਰਦੇ ਆ, ਉਹ ਇੱਥੇ ਵੀ ਸੁਖੀ ਆ। ਉਹਨਾਂ ਨੂੰ ਮੌਤ ਦਾ ਵੀ ਕੋਈ ਡਰ ਨਹੀਂ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਨਾਮ ਨੂੰ ਜਪ ਜਪ ਕੇ ਆਪਣੇ ਆਪ ਨੂੰ ਪਹਿਲੇ ਹੀ ਮੁਕਤ ਕਰੀ ਬੈਠੇ ਆ। ਜਿਵੇਂ ਗਿਆਨੀ ਬੂਟਾ ਸਿੰਘ, ਕਿਉਂਕਿ ਜਦੋਂ ਗੁਰਸੰਗਤ ਜੀ ਅਸੀਂ ਛੋਟੇ ਸੀ, ਜ਼ਿਆਦਾਤਰ ਇਹ ਕਾਲਸਾਂ ਬਾਬਾ ਸੁਰਤੀਆ ਜੀ ਦੇ ਸ਼ਹੀਦ ਸਿੰਘਾਂ ਦੇ ਅਸਥਾਨਾਂ ਤੇ ਡਿਊਟੀ ਕੀਤੀ ਇਹਨਾਂ ਨੇ। ਉੱਥੇ ਅਸੀਂ ਛੋਟੇ ਹੁੰਦਿਆਂ ਨੂੰ ਸਾਨੂੰ ਨਾਲ ਲੈ ਕੇ ਜਾਂਦੇ ਰਹੇ ਸੀ ਤੇ ਡਿਊਟੀ ਦੇ ਨਾਲ ਨਾਲ ਇਹਨਾਂ ਨੇ ਆਪਣੀਆਂ ਡਿਊਟੀਆਂ ਲਾਉਣੀਆਂ ਤੇ ਗੁਰੂ ਘਰ ਦੀ ਜ਼ਿੰਮੇਵਾਰੀ ਵੀ ਸੰਭਾਲਣੀ। ਨਿਤਨੇਮ ਜਿਹੜੀ ਡਿਊਟੀ ਦਾ ਕਰਨਾ ਉਹ ਵੱਖਰਾ, ਜਿਹੜਾ ਆਪਣਾ ਕਰਨਾ ਉਹ ਵੱਖਰਾ। ਬਾਣੀ ਨਾਲ ਜੁੜਿਆ ਹੋਇਆ ਸਰੀਰ ਸੀ ਭਾਈ ਗਿਆਨੀ ਬੂਟਾ ਸਿੰਘ। ਤੇ ਗੁਰਸੰਗਤ ਜੀ ਵਿਚਰਦੇ ਰਹਿੰਦੇ ਸੀ, ਪਰ ਜਦੋਂ ਵਡੇਰੀ ਉਮਰ ਹੋ ਜਾਵੇ ਫਿਰ ਥੋੜਾ ਮੱਤ 'ਚ ਫਰਕ ਪੈ ਜਾਂਦਾ। ਤੇ ਪਹਿਲਾਂ ਤੋਂ ਹੀ ਕੋਸ਼ਿਸ਼ ਇਹਨਾਂ ਦੀ ਇਹ ਸੀ ਵੀ ਅਸੀਂ ਨਾਮ ਜਪਦੇ ਰਹੀਏ। ਦੂਰ ਦੁਰਾਡੇ ਆਲੇ ਦੁਆਲੇ ਅਖੰਡ ਪਾਠਾਂ ਤੇ ਅਸੀਂ ਜਾਂਦੇ ਰਹਿੰਦੇ ਸੀ ਛੋਟੇ ਹੁੰਦੇ। ਸੋ ਇਸੇ ਤਰ੍ਹਾਂ ਗੁਰਸੰਗਤ ਦੀ ਜੀਵਨ ਦੇ ਵਿੱਚ ਕਮਾਈ ਸੀ, ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੂੰ ਮੌਤ ਵੀ ਸੌਖੀ ਆ ਜਾਂਦੀ। ਇਹਨਾਂ ਨੇ ਵੀ ਵੇਖੋ ਇਸ਼ਨਾਨ ਕਰਦੇ ਕਰਦੇ ਦੋ ਡੱਬੇ ਪਾਣੀ ਦੇ ਪਾਏ ਤੇ ਉੱਥੇ ਹੀ ਚੌਂਕੜਾ ਮਾਰਿਆ ਹੋਇਆ ਸੀ ਇਹਨਾਂ ਦਾ ਤੇ ਆਪਣੇ ਸਵਾਸ ਪੂਰੇ ਕਰ ਲਏ। ਕਹਿਣ ਦਾ ਭਾਵ ਇਹ ਹੈ, ਸਤਿਗੁਰੂ ਪਾਤਸ਼ਾਹ ਜੀ ਦੱਸਦੇ ਵੀ ਭਾਈ ਸਿੱਖਾ ਤੂੰ ਨਾਮ ਜਪ, ਆਉਣ ਜਾਣ ਦੇ ਰਸਤੇ ਸੁਖਾਲੇ ਹੋ ਜਾਣਗੇ, ਦੁੱਖ ਨਹੀਂ ਲੱਗਦਾ ਸਰੀਰ ਕਰਕੇ ਦੁਨੀਆ ਤੋਂ ਜਾਣਾ ਤੇ ਦੁਨੀਆ ਤੋਂ ਆਉਣਾ, ਦੁਨੀਆ 'ਚ ਰਹਿਣਾ। ਜਿਹੜੇ ਸਰੀਰ ਨਾਮ ਜਪਦੇ ਆ ਮਹਾਰਾਜ ਕਹਿੰਦੇ ਇਹ ਫਿਰ ਪਰਮਾਤਮਾ ਉਹਨਾਂ ਦਾ ਸੰਗੀ ਆਪ ਹੀ ਹੋ ਜਾਂਦਾ, ਕਿਉਂਕਿ ਜਿਹੜਾ ਉਹਦਾ ਜਸ ਗਾਉਂਦੇ ਆ ਨਾ ਮਹਾਰਾਜ ਕਹਿੰਦੇ ਉਹਨਾਂ ਦਾ ਸੰਗੀ ਹੁੰਦਾ ਪਰਮੇਸ਼ਰ, ਇੱਥੇ ਵੀ ਤੇ ਗਾਹਾਂ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਸੇ ਕਰਕੇ ਸਤਿਗੁਰ ਪਾਤਸ਼ਾਹ ਜੀ ਵਾਰ-ਵਾਰ ਬਾਣੀ ਦੇ ਵਿੱਚ ਆਵਾਜ਼ਾਂ ਦਿੰਦੇ ਕਿ ਭਾਈ ਆਹੀ ਸਮਾਂ, ਇੱਕ ਦਿਨ ਚਲੇ ਜਾਣਾ, ਆਹੀ ਮਨੁੱਖਾ ਜਨਮ ਜਿਹੜਾ ਇਹਦੇ ਵਿੱਚ ਗੁਰੂ ਗੁਰੂ ਨੂੰ ਹਰ ਵੇਲੇ ਯਾਦ ਰੱਖਿਆ ਕਰ, ਮਾਲਕ ਦੀ ਉਸਤਤ ਕਰਿਆ ਕਰ, ਕਿਉਂਕਿ ਇਹ ਬਿਨਸਣਹਾਰ ਵਸਤੂ ਆ। ਜਪਿਆ ਹੋਇਆ ਨਾਮ, ਕੀਤੇ ਹੋਏ ਚੰਗੇ ਕੰਮ ਸੰਸਾਰ ਦੇ ਵਿੱਚ, ਇਹ ਮਹਾਰਾਜ ਕਹਿੰਦੇ ਲੋਕ ਦੇ ਵਿੱਚ ਵੀ ਕੰਮ ਆਉਂਦੇ ਆ ਤੇ ਪਰਲੋਕ ਦੇ ਵਿੱਚ ਵੀ। ਇੱਕ ਦਿਨ ਪਿਆਰਿਆ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣਾ ਤੇ ਉਸ ਪਰਮੇਸ਼ਰ ਦੇ ਨਾਮ ਨੂੰ ਗਾਣਾ ਜਪਣਾ ਕਰ, ਉਸ ਵਾਹਿਗੁਰੂ ਦੀ ਉਸਤਤ ਕਰਨੀ ਕਰ।
ਐਵੇਂ ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਵਾਲਾ ਜੀ ਕੋਈ ਨਾ ਰਿਹਾ, ਮੇਰੀ ਵਾਲਾ ਜੀ ਕੋਈ ਨਾ ਰਿਹਾ।
ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ।
ਮੇਰੀ ਵਾਲਾ ਜੀ ਕੋਈ ਨਾ ਰਿਹਾ, ਮੇਰੀ ਵਾਲਾ ਜੀ ਕੋਈ ਨਾ ਰਿਹਾ।
ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ। ਮੇਰੀ ਵਾਲਾ ਜੀ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ।
ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ।